ਸਲਵਾਰ ਦੇ ਉੱਪਰ ਵਰਕ ਕਰਨ ਦੇ ਆਪਣੇ ਤਿੰਨ ਤਰੀਕੇ ਆ। ਕਮੀਜ਼ ਦੇ ਨਾਲ ਅਗਰ ਆਪਾਂ ਪੌਂਚਾ ਬਣਾਉਣੇ ਆ ਤਾਂ ਉਹਦੇ ਉੱਪਰ ਇਸ ਤਰ੍ਹਾਂ ਆਪਾਂ ਵਰਕ ਕਰ ਲੈਂਦੇ ਹਾਂ। ਇਹ ਆਪਣੀ ਸਟ੍ਰੇਟ ਸਲਵਾਰ ਹੈ। ਅਗਰ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਹੋਵੇ ਤਾਂ ਇਸ ਤਰ੍ਹਾਂ, ਤੇ ਜੇ ਤੁਸੀਂ ਭਾਰੀ ਸਲਵਾਰ ਦੇ ਉੱਪਰ ਸਾਰੇ ਪੌਂਚੇ ਦੇ ਉੱਪਰ ਵਰਕ ਕਰਨਾ ਹੋਵੇ, ਕੁੰਦਿਆਂ ਦੇ ਉੱਪਰ ਵੀ ਐਂਡ ਨੀਚੇ ਹੀ ਪੌਂਚਾ ਬਣਾਉਣਾ ਹੋਵੇ, ਤਾਂ ਆਪਾਂ ਇਸ ਤਰ੍ਹਾਂ ਇਸ ਨੂੰ ਸਟਿਚ ਕਰਕੇ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ CMK embroidery channel ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਪੌਂਚ ਦੇ ਉੱਪਰ ਵਰਕ ਕਰਨ ਬਾਰੇ ਦੱਸਾਂਗੇ ਕਿ ਆਪਾਂ ਪੌਂਚ ਦੇ ਉੱਪਰ ਜਦੋਂ ਆਪਾਂ ਸਲਵਾਰ ਦੇ ਉੱਪਰ ਵਰਕ ਕਰਦੇ ਹਾਂ ਤਾਂ ਆਪਾਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਇਹ ਸਲਵਾਰ ਦੇ ਉੱਪਰ ਵਰਕ ਕਰਨ ਦੇ ਆਪਣੇ ਤਿੰਨ ਤਰੀਕੇ ਆ। ਸੋ ਆਪਾਂ ਤੁਹਾਨੂੰ ਸਾਰੇ ਤਿੰਨ ਤਰੀਕੇ ਵੱਖੋ ਵੱਖਰੇ ਦੱਸਾਂਗੇ, ਆਪਾਂ ਕਿਵੇਂ ਪੌਂਚ ਦੇ ਉੱਪਰ ਵਰਕ ਕਰਾਂਗੇ, ਆਪਣੇ ਕਿਸ ਕਿਸ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ, ਜਿਵੇਂ ਕਿਸੇ ਕਲਾਇੰਟ ਦੀ ਮਰਜ਼ੀ ਹੋਵੇ ਉਸੇ ਹਿਸਾਬ ਨਾਲ। ਸੋ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਣਾ ਤਿੰਨੇ ਤਰੀਕੇ ਜਾਣਨ ਲਈ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਇੱਕ ਤਾਂ ਆਪਾਂ ਨਾਰਮਲੀ ਜਿਹੜਾ ਆਪਾਂ ਨੂੰ ਬਾਜ਼ਾਰ ਵਿੱਚ ਵੀ ਮਿਲ ਜਾਂਦਾ ਆਪਣੇ ਪੌਂਚਾਂ ਦੇ ਉੱਪਰ ਵਰਕ, ਉਹ ਹੁੰਦਾ ਕਿ ਜਿਵੇਂ ਆਪਣਾ ਇੱਕ ਸਾਈਡ ਤੇ ਜੋ ਕਮੀਜ਼ ਹੁੰਦਾ ਹੈ, ਜੋ ਆਪਣਾ ਘੇਰਾ ਤਿਆਰ ਹੋਇਆ ਹੈ, ਆਪਾਂ ਵਰਕ ਕੀਤਾ ਹੋਇਆ ਸੂਟ ਤੇ, ਸੋ ਆਪਣੇ ਇਹਦੇ ਨਾਲ ਆਪਾਂ ਇਹਦੇ ਸਾਈਡ ਤੇ ਇੱਕ ਪੌਂਚ ਆਪਾਂ ਵਰਕ ਕਰ ਸਕਦੇ ਪੌਂਚਾਂ ਦੇ ਉੱਪਰ। ਜਿਵੇਂ ਇਹਦੇ ਸਾਈਡ ਜਿਹੜਾ ਕੱਪੜਾ ਹੈ, ਇੱਥੇ ਆਪਾਂ ਵਰਕ ਕਰਦੇ ਹਾਂ, ਤੇ ਇਹ ਜਿਹੜਾ ਵਰਕ ਹੁੰਦਾ ਹੈ ਇਹ ਆਪਣੇ ਨੀਚੇ ਪੌਂਚੇ ਬਣਦੇ ਨੇ ਤੇ ਉਹਦੇ ਉੱਪਰ ਵਰਕ ਹੁੰਦਾ ਇਹ ਵਾਲਾ। ਨਾਲੇ ਇਹਦੇ ਵਿੱਚ ਜਿਹੜੇ ਕੁੰਦੇ ਆ ਉਹ ਪਲੇਨ ਰਹਿ ਜਾਂਦੇ, ਆਪਣੇ ਸਿਰਫ ਅੱਗੇ ਫਰੰਟ ਸਾਈਡ ਦੇ ਉੱਪਰ ਪੌਂਚਾਂ ਦੇ ਉੱਪਰ ਵਰਕ ਆਉਂਦਾ। ਸੋ ਇਹ ਪੌਂਚੇ ਜਿਹੜਾ ਆਪਾਂ ਵਰਕ ਕਰਦੇ ਹਾਂ, ਇਹ ਆਪਾਂ ਆਪਣੇ ਕਮੀਜ਼ ਦੇ ਨਾਲੋਂ ਜਿਹੜਾ ਪੌਂਚ ਬਣਾਉਂਦੇ ਆ ਉਹਦਾ ਵਰਕ ਹੁੰਦਾ। ਸੋ ਆਪਾਂ ਇੱਕ ਦੂਜੀ ਤਰੀਕੇ ਦਾ ਜਿਹੜਾ ਆਪਾਂ ਵਰਕ ਕਰਦੇ ਹਾਂ ਉਹ ਆਪਣਾ ਹੁੰਦਾ ਹੈ ਜੋ ਕਿ ਆਪਣੀ ਕੋਈ ਵੀ ਸਲਵਾਰ ਹੋਵੇ ਉਹਦੀ ਸਟ੍ਰੇਟ ਸਲਵਾਰ ਅਗਰ ਆਪਾਂ ਬਣਾਉਣੀ ਹੋਵੇ, ਜਿਵੇਂ ਇਹ ਸਲਵਾਰ ਦਾ ਕੱਪੜਾ ਹੈ ਆਪਣੇ ਦਾ, ਇਹਨੂੰ ਅਗਰ ਆਪਾਂ ਸਟ੍ਰੇਟ ਬਣਾਉਣਾ ਹੈ ਤਾਂ ਉਹ ਆਪਣਾ ਦੂਜੀ ਟਾਈਪ ਦਾ ਹੁੰਦਾ ਸਲਵਾਰ ਦੇ ਉੱਪਰ ਵਰਕ। ਇਹ ਕੀ ਆਪਾਂ ਕਰਦੇ ਹਾਂ ਸੈਂਟਰ ਦੇ ਵਿੱਚ, ਜੋ ਇਸ ਕੱਪੜੇ ਦਾ ਸੈਂਟਰ ਹੋਊਗਾ, ਜਿਵੇਂ ਇੱਥੇ ਦਾ ਸੈਂਟਰ ਹੋਊ ਤਾਂ ਉਸ ਸੈਂਟਰ ਦੇ ਵਿੱਚੋਂ ਇਸ ਆਪਾਂ ਪੌਂਚੇ ਨੂੰ ਕੱਢਦੇ ਹਾਂ। ਜਿਵੇਂ ਇੱਧਰ ਇਸ ਕੱਪੜੇ ਦਾ ਸੈਂਟਰ ਆਪਣਾ ਆ ਹੈ, ਸੋ ਇੱਥੇ ਆਪਾਂ ਪੌਂਚਾ ਬਣਾਵਾਂਗੇ। ਇਹ ਆਪਣੀ ਸਟ੍ਰੇਟ ਸਲਵਾਰ ਬਣਦੀ ਹੈ ਜੋ ਕਿ ਹਲਕੀ ਹੁੰਦੀ ਹੈ, ਹੌਲੀ ਬਣਦੀ ਹੈ ਸਲਵਾਰ। ਸੋ ਇਹ ਆਪਣਾ ਸਟ੍ਰੇਟ ਇਹਦੇ ਆਪਾਂ ਇੱਕ ਸਾਈਡ ਤੇ ਕੀਤਾ ਹੋਇਆ ਵਰਕ, ਤੁਹਾਨੂੰ ਵਿਖਾਉਂਦੇ ਆ। ਆਹ ਦੇਖੋ, ਇਹ ਆਪਾਂ ਨੇ ਸਟ੍ਰੇਟ ਸਲਵਾਰ ਦਾ ਵਰਕ ਕੀਤਾ ਹੋਇਆ, ਇੱਕ ਸਾਈਡ ਦੇ ਉੱਪਰ ਆਪਾਂ ਬਣਾ ਰਹੇ ਹਾਂ ਜੇ, ਦੂਜੀ ਸਾਈਡ ਅਜੇ ਬਣਾਉਣੀ ਹੈ। ਇਹ ਆਪਣੀ ਹੌਲੀ ਸਲਵਾਰ ਦਾ ਹੁੰਦਾ ਹੈ, ਪਰ ਕਈ ਚਾਹੁੰਦੇ ਨੇ ਕਿ ਆਪਾਂ ਸਲਵਾਰ ਵੀ ਆਪਣੀ ਭਾਰੀ ਬਣੇ ਪੌਂਚਾ ਪਾ ਕੇ ਵਿੱਚ, ਇਹ ਤਾਂ ਸਿਰਫ ਕੁੰਦੇ ਤੋਂ ਬਿਨਾਂ ਹੈ ਨਾ, ਤਾਂ ਕਈ ਚਾਹੁੰਦੇ ਵੀ ਪੌਂਚਾ ਪਾ ਕੇ ਆਪਣਾ ਤੇ ਸਲਵਾਰ ਬਣਾਈਏ ਤੇ ਵਰਕ ਵੀ ਆਪਾਂ ਵੀ ਪੌਂਚੇ ਦੇ ਬਿਲਕੁਲ ਨੀਚੇ ਤੱਕ ਕਰੀਏ। ਸੋ ਉਹਦੇ ਲਈ ਆਪਾਂ ਕੀ ਕਰਦੇ ਹਾਂ, ਇੱਕ ਤੀਜੇ ਤਰੀਕੇ ਨਾਲ ਜਿਹੜੀ ਆਪਣੀ ਸਲਵਾਰ ਤਿਆਰ ਹੁੰਦੀ ਹੈ ਉਹ ਆਪਾਂ ਸਲਵਾਰ ਨੂੰ ਇਸ ਤਰ੍ਹਾਂ ਸਟਿਚ ਕਰ ਲੈਣਾ।
ਪੌਂਚਿਆਂ ਤੋਂ ਬਿਨਾਂ, ਹਜੇ ਪੌਂਚੇ ਨਹੀਂ ਬਣਾਉਣੇ। ਇਹਨੂੰ ਸਟਿਚ ਕੀਤਾ ਹੋਇਆ ਤੁਸੀਂ ਵੇਖ ਸਕਦੇ ਹੋ। ਤਾਂ ਆਪਾਂ ਇਹਨੂੰ ਸਟਿਚ ਕਰਕੇ ਫਿਰ ਇਹਦੇ ਉੱਪਰ ਵਰਕ ਕਰਾਂਗੇ। ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਸਲਵਾਰ ਆਪਣੀ ਭਾਰੀ ਬਣ ਜਾਂਦੀ ਹੈ ਤੇ ਦੂਜਾ ਫਿਰ ਉਹ ਜਿਹੜਾ ਆਪਣਾ ਵਰਕ ਹੈ ਉਹ ਕੁੰਦਿਆਂ ਦੇ ਉੱਪਰ ਵੀ ਆ ਜਾਂਦਾ ਹੈ ਤੇ ਨੀਚੇ ਜਿੱਥੋਂ ਆਪਾਂ ਪੌਂਚਾ ਬਣਾਉਣਾ ਹੈ ਉੱਥੋਂ ਤੱਕ ਆਪਾਂ ਇਹਨੂੰ ਪੂਰਾ ਕਰ ਸਕਦੇ ਹਾਂ। ਇਸ ਦੀ ਵੀ ਆਪਾਂ ਇੱਕ ਸਲਵਾਰ ਤੁਹਾਨੂੰ ਦਿਖਾਉਣੇ ਤਿਆਰ ਕੀਤੀ ਹੋਈ ਹੈ। ਆਹ ਦੇਖੋ, ਇਹ ਆਪਾਂ ਨੇ ਸਲਵਾਰ ਨੂੰ ਪਹਿਲਾਂ ਖਲੀ ਕੀਤਾ ਹੈ ਸਟਿਚ ਕਰਕੇ ਤੇ ਇਹਦੇ ਉੱਪਰ ਆਪਾਂ ਨੇ ਵਰਕ ਕੀਤਾ। ਆਹ ਦੇਖ ਸਕਦੇ ਹੋ ਤੁਸੀਂ। ਸੋ ਤੁਸੀਂ ਆਪਣੇ ਅਕੋਰਡਿੰਗ ਜਿਵੇਂ ਦੀ ਮਰਜ਼ੀ ਸਲਵਾਰ ਤਿਆਰ ਕਰ ਸਕਦੇ ਹੋ। ਬੇਸ਼ੱਕ ਤੁਸੀਂ ਸਿੰਪਲ ਅਗਰ ਫਲਾਵਰ ਵਗੈਰਾ ਪਾਉਣਾ ਹੋਵੇ ਫਿਰ ਤਾਂ ਪੌਂਚੇ ਦੇ ਉੱਪਰ ਸਿੱਧਾ ਹੀ ਕਮੀਜ਼ ਦੇ ਨਾਲ ਜਦੋਂ ਲਹਿੰਦਾ ਉਦੋਂ ਆਪਾਂ ਕਰ ਲੈਂਦੇ ਹਾਂ। ਤੇ ਜੇਕਰ ਆਪਾਂ ਸਲਵਾਰ ਸਟ੍ਰੇਟ ਬਣਾਉਣੀ ਹੈ ਤਾਂ ਫਿਰ ਤਾਂ ਉਹ ਆਪਣਾ ਸਿੰਪਲ ਬਣ ਜਾਂਦਾ ਹੈ। ਪਰ ਜੇਕਰ ਤੁਸੀਂ ਸਲਵਾਰ ਵੀ ਭਾਰੀ ਬਣਾਉਣਾ ਚਾਹੁੰਦੇ ਹੋ ਤੇ ਵਰਕ ਵੀ ਚਾਹੁੰਦੇ ਹੋ ਕਿ ਪੌਂਚੇ ਦੇ ਬਿਲਕੁਲ ਉੱਪਰ ਆਵੇ, ਜਿਵੇਂ ਕਿ ਇਹਦੇ ਤੋਂ ਬਾਅਦ ਹੁਣ ਇੱਥੇ ਪੌਂਚਾ ਬਣ ਜਾਏਗਾ ਆਪਣਾ, ਇੱਕ ਤਾਂ ਇਹ ਭਾਰੀ ਬਣ ਜਾਏਗੀ ਤੇ ਦੂਜਾ ਆਪਣਾ ਸਾਰਾ ਪੌਂਚਾ ਕਵਰ ਹੋ ਜਾਏਗਾ, ਸਾਈਡ ਤੋਂ ਖਾਲੀ ਨਹੀਂ ਰਹੇਗਾ। ਤਾਂ ਫਿਰ ਤੁਸੀਂ ਕੀ ਕਰਨਾ ਹੈ, ਸਲਵਾਰ ਨੂੰ ਖਲੀ ਕਰ ਲੈਣਾ ਪਹਿਲਾਂ, ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਵਰਕ ਕਰਨਾ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਬਣੇਗਾ ਇਹ ਆਪਣਾ ਸੂਟ। ਜੇ ਤੁਸੀਂ ਵੀ ਆਪਣੀ ਪਹਾੜੀ ਸਲਵਾਰ ਦੇ ਉੱਪਰ ਵਰਕ ਕਰਨਾ ਚਾਹੁੰਦੇ ਹੋ, ਉਹਨੂੰ ਸਟਿਚ ਕਰਕੇ ਇਸ ਤਰ੍ਹਾਂ ਵਰਕ ਕਰ ਸਕਦੇ ਹੋ। ਇਹ ਵੈਸੇ ਅਸੀਂ ਹੱਥ ਵਾਲੀ ਮਸ਼ੀਨ ਨਾਲ ਬਣਾਇਆ ਹੈ ਪੌਂਚਾ ਤੇ ਕੰਪਿਊਟਰ ਵਾਲੀ ਦੇ ਉੱਪਰ ਵੀ ਇਸ ਤਰ੍ਹਾਂ ਹੀ ਹੋ ਜਾਂਦਾ ਹੈ। ਇਸ ਨੂੰ ਇਹਦੇ ਪਾਸੇ ਪਾਸੇ ਆਪਾਂ ਕੱਪੜਾ ਲਗਾ ਲੈਣਾ ਐਕਸਟਰਾ ਤੇ ਉਸ ਅਕੋਰਡਿੰਗ ਆਪਾਂ ਇਹਦੇ ਉੱਪਰ ਵਰਕ ਕਰ ਲੈਣਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰ ਦੇਣਾ ਆਪਣੇ ਫਰੈਂਡਸ ਨਾਲ, ਤਾਂ ਕਿ ਉਹਨਾਂ ਨੂੰ ਵੀ ਈਜ਼ੀ ਹੋ ਜੇ, ਅਗਰ ਉਹ ਵੀ ਚਾਹੁੰਦੇ ਨੇ ਕਿ ਭਾਰੀ ਸਲਵਾਰ ਦੇ ਉੱਪਰ ਪੌਂਚਾ ਵਧੀਆ ਤਰੀਕੇ ਨਾਲ ਬਣਾਉਣਾ ਚਾਹੁੰਦੇ ਹਨ।